ਇਤਿਹਾਸ ਵਿੱਚ ਲਿਖੇ ਹੋਏ ਬੋਲ ਨੇ, ਮਿਹਰਬਾਨ ਪੁੱਤ ਪ੍ਰਿਥੀਏ ਦਾ ਕਵੀਸ਼ਰੀ ਕਰੇ, ਸੰਸਕ੍ਰਿਤ, ਹਿੰਦਵੀ, ਫਾਰਸੀ ਤੇ ਗੁਰਮੁਖੀ ਪੜ੍ਹੇ, ਤਿਨ ਭੀ ਬਾਣੀ ਬਹੁਤ ਬਨਾਈ, ਭੋਗ ਨਾਨਕ ਜੀ ਤੇ ਪਾਈ। ਬੜੇ ਅਹਿਮ ਬੋਲ ਨੇ। ਇਹ ਨਾਨਕ ਸ਼ਬਦ ਵਰਤਦਾ ਸੀ ਹਰ ਸ਼ਬਦ ਦੇ ਪਿੱਛੇ, ਤਾਂ ਜੋ ਸੰਗਤ ਨੂੰ ਭੁਲੇਖਾ ਪੈ ਸਕੇ। ਆ ਬਹੁਤ ਸ਼ਬਦ ਨੇ, ਆ ਕਈ ਵਾਰੀ ਤੁਸੀਂ ਆਮ ਲੋਕੀ ਟਰਾਲੀਆਂ ਤੇ ਲਿਖ ਲੈਂਦੇ ਨੇ ਤੇ ਪਰ ਉਹਨਾਂ ਨੂੰ ਪਤਾ ਨਹੀਂ ਹੈ ਵੀ ਇਹ ਬਾਣੀ ਦਾ ਸ਼ਬਦ ਨਹੀਂ ਹੈ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਇਹ ਪ੍ਰਿਥੀ ਚੰਦ ਇਹ ਦਾ ਪੁੱਤ ਮਿਹਰਬਾਨ ਦੇ ਲਿਖੇ ਹੋਏ ਬੋਲ ਨੇ। ਇੱਕ ਸ਼ਬਦ ਤੇ ਬਹੁਤ ਪ੍ਰਚਲਿਤ ਹੋ ਗਿਆ ਸੀ, ਏਕੋ ਸਿਮਰੋ ਨਾਨਕਾ ਦੂਜਾ ਕਾਹੇ ਸਿਮਰੀਐ, ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਇਹ ਗੁਰੂ ਗ੍ਰੰਥ ਸਾਹਿਬ ਦਾ ਬੋਲ ਨਹੀਂ ਹੈ, ਇਹ ਪ੍ਰਿਥੀ ਚੰਦ ਦੇ ਪੁੱਤ ਮਿਹਰਬਾਨ ਦੇ ਲਿਖੇ ਹੋਈ ਕੱਚੀ ਬਾਣੀ ਹੈ। ਉਸ ਵੇਲੇ ਫਿਰ ਜਦੋਂ ਉਹਨੇ ਇਹੋ ਜਿਹਾ ਕੰਮ ਸ਼ੁਰੂ ਕੀਤਾ, ਨਾਨਕ ਸ਼ਬਦ ਲਿਖਦਾ ਹੈ, ਇਵੇਂ ਸ਼ਬਦ ਜੋੜ ਕੇ, ਤੋੜ ਮਰੋੜ ਕੇ, ਤੁਕਾਬੰਦੀਆਂ ਬਣਾ ਕੇ ਤੇ ਕੱਚੀ ਬਾਣੀ ਲਿਖਦਾ ਹੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕੋਲ ਸਿੱਖਾਂ ਨੇ ਆ ਕੇ ਬੇਨਤੀ ਆਖੀ, ਪਾਤਸ਼ਾਹ, ਕੱਲ੍ਹ ਇਹ ਪ੍ਰਿਥੀ ਚੰਦ ਵਰਗੇ ਗੁਰੂ ਸਾਹਿਬਾਨਾਂ ਦੀ ਜਿਹੜੀ ਸੱਚੀ ਤੇ ਪਵਿੱਤਰ ਬਾਣੀ ਹੈ ਨਾ, ਉਹਦੇ ਵਿੱਚ ਰਲੇਵਾਂ ਪਾ ਦੇਣਗੇ, ਕਿਰਪਾ ਕਰੋ, ਤੁਸੀਂ ਰਹਿਮਤ ਕਰੋ ਮਹਾਰਾਜ, ਕੱਚੀ ਤੇ ਸੱਚੀ ਬਾਣੀ ਵੱਖ ਕਰ ਦਿਓ। ਫਿਰ ਧੰਨ ਗੁਰੂ ਅਰਜਨ ਸਾਹਿਬ ਨੇ ਕਿਰਪਾ ਕੀਤੀ। ਮੈਂ ਸੰਖੇਪ ਤੁਹਾਨੂੰ ਕਹਿ ਦਿੰਦਾ, ਏਕ ਦਿਵਸ ਪ੍ਰਭ ਪ੍ਰਾਤਹਿ ਕਾਲ, ਦਇਆ ਭਰੇ ਪ੍ਰਭ ਦੀਨ ਦਿਆਲ, ਜੈ ਮਨ ਉਪਜੀ ਪ੍ਰਗਟਿਓ ਅਬ ਗ੍ਰੰਥ, ਤਹਿ ਕਾਰਨ ਕੀਜੈ ਅਬ ਗ੍ਰੰਥ। ਸਾਹਿਬ ਨੇ ਭਾਈ ਗੁਰਦਾਸ ਜੀ ਕੋ ਆਗਿਆ ਕਰੀ, ਗੁਰਾਂ ਕੀ ਬਾਣੀ ਜੁਦਾ ਕਰੀਏ, ਮੀਨੇ ਪਾਉਂਦੇ ਨੇ ਰਲਾ ਵਿੱਚ ਰਲਾ ਨਾ ਧਰੀਏ। ਸਾਹਿਬ ਨੇ ਭਾਈ ਗੁਰਦਾਸ ਸਾਹਿਬ ਜੀ ਨੂੰ ਬਚਨ ਆਖੇ, ਭਾਈ ਗੁਰਦਾਸ ਜੀ, ਇਹ ਬਾਣੀ ਵਿੱਚ ਰਲੇਵਾਂ ਪਾ ਦੇਣਗੇ, ਆਪਾਂ ਸੱਚੀ ਤੇ ਕੱਚੀ ਬਾਣੀ ਵੱਖਰੀਆਂ ਕਰ ਦਈਏ। ਉਸ ਵੇਲੇ ਯਾਦ ਰੱਖਿਓ, ਮੈਂ ਬਹੁਤ ਸੰਖੇਪ ਕਹਿਣ ਲੱਗਿਆ, ਉਸ ਵੇਲੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਰਾਮਸਰ ਸਰੋਵਰ ਦੇ ਕੰਢੇ ਪਾਵਨ ਪਵਿੱਤਰ ਜਗ੍ਹਾ ਚੁਣ ਕੇ ਉੱਥੇ ਸ਼ਮਿਆਨਾ ਲਾ ਕੇ, ਚੰਦੋਆ ਲਾ ਕੇ, ਪੀੜ੍ਹੇ ਪਲੰਘਾਂ ਦਾ ਪ੍ਰਬੰਧ ਕਰਕੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ 1601 ਈਸਵੀ ਤੋਂ ਲੈ ਕੇ 1604 ਈਸਵੀ ਤੱਕ 3 ਸਾਲ ਦਾ ਸਮਾਂ ਲਾ ਕੇ ਤੇ ਪੋਥੀਆਂ ਵਿੱਚ ਜਿਹੜੀ ਅੰਮ੍ਰਿਤ ਬਾਣੀ ਸੀ ਨਾ, ਉਹਨੂੰ ਇੱਕ ਗ੍ਰੰਥ ਦਾ ਰੂਪ ਦਿੱਤਾ।
ਇੱਕ ਬੇਨਤੀ ਤੁਹਾਨੂੰ ਕਰਾਂ, ਤੁਸੀਂ ਉਹ ਪਾਵਨ ਸਥਾਨ ਦੇ ਦਰਸ਼ਨ ਕੀਤੇ ਹੈ, ਗੁਰਦੁਆਰਾ ਰਾਮਸਰ ਸਾਹਿਬ, ਜਿੱਥੇ ਬੈਠ ਕੇ 3 ਸਾਲ ਹਜ਼ੂਰ ਨੇ ਬਾਣੀ ਲਿਖਵਾਈ ਹੈ? ਕੀਤੇ ਨੇ? ਸਾਰਿਆਂ ਨੂੰ ਧਿਆਨ ਨਹੀਂ ਹੈ, ਮੈਨੂੰ ਖਿਮਾ ਕਰਿਓ, ਮੈਂ ਹੱਥ ਜੋੜ ਕੇ ਕਹਿਣ ਲੱਗਿਆ, ਅਸੀਂ ਗੁਰੂ ਘਰਾਂ ਵਿੱਚ ਜਾਂਦੇ ਹਾਂ, ਬਹੁਤ ਜਲਦੀ ਨਾਲ ਗਏ, ਜਿਵੇਂ ਗਏ ਤੇ ਉਵੇਂ ਵਾਪਸ ਪਰਤ ਆਏ। ਹੱਥ ਜੋੜ ਕੇ ਤੁਹਾਨੂੰ ਇੱਕ ਬੇਨਤੀ ਕਹਿਣ ਲੱਗਿਆ, ਸਾਰੇ ਨਹੀਂ ਪਰ ਬਹੁਤਿਆਂ ਦਾ, ਮੇਰੇ ਵਰਗਿਆਂ ਦਾ ਹਾਲ ਹੈ ਵੀ ਅੱਜ ਦਾ ਸਿੱਖ ਗੁਰਦੁਆਰੇ ਜਾਏ ਜਾਂ ਕਿਸੇ ਇਤਿਹਾਸਕ ਸਥਾਨ ਤੇ ਜਾ ਕੇ ਆਏ ਤੇ ਉਹਨੂੰ ਆਏ ਨੂੰ ਪੁੱਛੋ ਵੀ ਤੂੰ ਗੁਰੂ ਸਾਹਿਬਾਨਾਂ ਦੇ ਪਵਿੱਤਰ ਸਥਾਨ ਤੇ ਗਿਆ ਸੀ, ਦਰਸ਼ਨ ਦੀਦਾਰ ਕਰਕੇ ਆਇਆ, ਤੇ ਤੂੰ ਦੱਸ ਖਾਂ ਵੀ ਅੱਜ ਹੁਕਮਨਾਮਾ ਸਾਹਿਬ ਕਿਹੜਾ ਆਇਆ ਸੀ ਉਸ ਪਾਵਨ ਸਥਾਨ ਤੇ, ਜਾਂ ਤੂੰ ਜਦੋਂ ਗਿਆ ਉਦੋਂ ਕਿਹੜੇ ਪਵਿੱਤਰ ਗੁਰਬਾਣੀ ਦੇ ਸ਼ਬਦ ਦਾ ਕੀਰਤਨ ਹੋ ਰਿਹਾ ਸੀ, ਜਾਂ ਤੂੰ ਜਦੋਂ ਗਿਆ ਉਦੋਂ ਕੋਈ katha vichaar ਹੋ ਰਹੀ ਸੀ। ਮੇਰੇ ਵਰਗੇ ਨੂੰ ਨਹੀਂ ਪਤਾ ਹੁੰਦਾ। ਹਾਂ, ਇਹਨੂੰ ਇਹ ਪੁੱਛੋ ਵੀ ਲੰਗਰਾਂ ਵਿੱਚ ਕੀ ਬਣਿਆ ਸੀ, ਇਹਨੂੰ ਇਹ ਪੁੱਛੋ ਵੀ ਲੰਗਰ ਵਿੱਚ ਸਬਜ਼ੀ, ਦਾਲ, ਖੀਰ ਕਿਹੋ ਜਿਹੀ ਬਣੀ ਹੈ, ਮਿੱਠਾ ਘੱਟ ਸੀ ਵੱਧ ਸੀ, ਉਹ ਸਾਰਾ ਕੁਝ ਦੱਸ ਸਕਦਾ ਹੈ। ਪਰ ਜੇ ਗੁਰੂ ਦੇ ਸ਼ਬਦ ਦੀ ਗੱਲ ਪੁੱਛੀ ਜਾਏ, ਗੁਰਬਾਣੀ ਦੀ ਗੱਲ ਪੁੱਛੀ ਜਾਏ, ਮੈਨੂੰ ਖਿਮਾ ਕਰ ਦਿਓ, ਮੈਂ ਹੱਥ ਜੋੜ ਕੇ ਕਹਿਣਾ, ਇਹ ਖਿਆਲ ਨਹੀਂ ਕਰਦਾ। ਹੁਣ ਵੇਖੋ, ਆਪਾਂ ਸਾਰੇ ਜਾਂਦੇ ਹਾਂ, ਪਰ ਫਿਰ ਵੀ ਆਪਾਂ ਕਹਿ ਰਹੇ ਹਾਂ ਵੀ ਅਸੀਂ ਸਾਰਿਆਂ ਨੇ ਉਹ ਥਾਂ ਦੇ ਦਰਸ਼ਨ ਨਹੀਂ ਕੀਤੇ। ਅੱਜ ਤੁਸੀਂ ਯਾਦ ਰੱਖਿਓ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਾਓ, ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਹੈ, ਉਸ ਗੁਰਦੁਆਰੇ ਦੀ ਕੰਧ ਨਾਲ ਕੰਧ ਸਾਂਝੀ ਹੈ। ਕਿਹੜੇ ਸਥਾਨ ਦੀ? ਜਿਸ ਅਸਥਾਨ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ 1601 ਤੋਂ ਲੈ ਕੇ 1604 ਤੱਕ 3 ਸਾਲ ਦਾ ਸਮਾਂ ਲਾ ਕੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ ਲਿਖਵਾਈ ਸੀ। ਹੁਣ ਤੁਸੀਂ ਜਦੋਂ ਕਦੀ ਗਏ, ਮੈਂ ਬੇਨਤੀ ਕਹਿ ਰਿਹਾ ਹੱਥ ਜੋੜ ਕੇ, ਜ਼ਰੂਰ ਦਰਸ਼ਨ ਕਰਕੇ ਆਇਓ। ਬੜੇ ਵੱਡਾ ਪ੍ਰਬੰਧ ਕੀਤਾ ਹਜ਼ੂਰ ਨੇ। ਹੁਣ ਸਮੇਂ ਦੀ ਸੀਮਾ, ਸ਼ਮਿਆਨਾ ਲਾਇਆ, ਉਹ ਜਗ੍ਹਾ ਚੁਣੀ ਜਿੱਥੇ ਨਾ ਬਹੁਤੀ ਸਰਦੀ ਹੋਵੇ ਨਾ ਗਰਮੀ ਹੋਵੇ, ਰੁੱਖਾਂ ਦਾ ਝੁੰਡ ਸੀ ਉਸ ਵੇਲੇ ਉੱਥੇ।
ਔਰ ਤੁਹਾਨੂੰ ਪਤਾ ਹੋਵੇ ਵੀ ਗੁਰੂ ਅਰਜਨ ਸਾਹਿਬ 3 ਸਾਲ ਦੇ ਕਰੀਬ ਇੱਕ ਦਿਨ ਵੀ ਆਪਣੇ ਘਰ ਪਰਿਵਾਰ ਵਿੱਚ ਨਹੀਂ ਗਏ। ਦਰਬਾਰ ਸਾਹਿਬ ਜਿੰਨੀ ਸੰਗਤ ਆਉਂਦੀ ਸੀ ਨਾ, ਬਾਬਾ ਬੁੱਢਾ ਸਾਹਿਬ ਜੀ ਦੀ ਡਿਊਟੀ ਲਾਈ। ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ, ਬਾਬਾ ਜੀ ਤੁਸੀਂ ਇੱਥੇ ਸੇਵਾ ਸੰਭਾਲਣੀ ਹੈ, ਸੰਗਤਾਂ ਨੂੰ ਰੱਬੀ ਉਪਦੇਸ਼ ਦੇਣਾ, ਤੇ ਕੋਈ ਸੰਗਤ ਵਿੱਚੋਂ ਵੀ ਰਾਮਸਰ ਸਾਹਿਬ ਦੀ ਧਰਤੀ ਤੇ ਨਾ ਆਵੇ, ਕਿਉਂਕਿ ਅਹਿਮ ਕਾਰਜ ਕਰ ਰਹੇ ਨੇ। ਬਾਣੀ ਇਵੇਂ ਨਹੀਂ ਸਾਡੇ ਕੋਲ ਆਈ, ਸਭ ਤੋਂ ਅਹਿਮ ਕਾਰਜ ਕਰ ਰਹੇ ਨੇ। ਇੱਕ ਸਿੱਖ ਹੋਇਆ ਭਾਈ ਬੰਨੋ, ਉਹਦੀ ਡਿਊਟੀ ਲਾਈ ਸੀ ਕਿ ਭਾਈ ਬੰਨੋ ਜੀ ਦੀ ਕਿ ਤੁਸੀਂ ਸਿਆਹੀ ਕਾਗਜ਼ ਦਾ, ਕਲਮ ਦਾ ਪ੍ਰਬੰਧ ਕਰਨਾ। ਉਸ ਵੇਲੇ ਜਿਹੜੀ ਸਿਆਹੀ ਹੈ ਨਾ, ਅੱਜ ਸਿੱਖ ਨਹੀਂ ਇਹ ਖਿਆਲ ਕਰਦਾ, ਸਿਆਹੀ ਜਦੋਂ ਬਣਾਉਂਦੇ ਸਨ ਨਾ, ਤਾਂਬੇ ਦਾ ਭਾਂਡਾ ਲੈ ਕੇ ਵਿੱਚ ਤਿਲਾਂ ਦਾ ਤੇਲ ਪਾ ਕੇ, ਨੀਲਾ ਥੋਥਾ ਪਾ ਕੇ, ਕਿੱਕਰ ਦੀ ਗੂੰਦ ਪਾ ਕੇ, ਸੋਨੇ ਦੀ ਵਿੱਚ ਪੱਤਰੀ ਪਾ ਕੇ, ਫਿਰ ਉਹਨੂੰ ਯਾਦ ਰੱਖਿਓ ਨਿੰਮ ਦੇ ਸੋਟੇ ਨਾਲ 20 ਦਿਨ ਘੋਟਦੇ ਸਨ, ਰਗੜਦੇ ਸਨ। 20 ਦਿਨ ਰਗੜਨ ਤੋਂ ਬਾਅਦ ਤੇ ਫਿਰ ਕੁਝ ਪੰਨਿਆਂ ਦੀ, ਕੁਝ ਅੰਗਾਂ ਦੀ ਸਿਆਹੀ ਬਣਦੀ ਸੀ। ਅੱਜ ਵਾਂਗੂ ਬਾਜ਼ਾਰਾਂ ਵਿੱਚੋਂ ਨਹੀਂ ਮਿਲਦੀ ਸੀ। ਮੈਂ ਤੁਹਾਨੂੰ ਬੇਨਤੀ ਇਹ ਕਹਿਣ ਲੱਗੀ ਹਾਂ ਕਿ ਉਸ ਵੇਲੇ ਸਿਆਹੀ ਸੀ ਨਾ ਜਿਹੜੀ, ਉਹ 20 ਦਿਨ ਲੱਗਦੇ ਸਨ ਕੁਝ ਅੰਗਾਂ ਦੀ ਬਣਾਉਣ ਦੇ ਲਈ। ਤੁਸੀਂ ਵੇਖੋ ਕਿੰਨੀ ਵੱਡੀ ਸੇਵਾ ਨਿਭਾਈ ਹੋਵੇਗੀ। ਭਾਈ ਗੁਰਦਾਸ ਜੀ ਇੱਕ ਇੱਕ ਅੱਖਰ ਲਿਖ ਰਹੇ ਨੇ, ਸ਼ਬਦ ਲਿਖ ਰਹੇ ਨੇ। ਉਸ ਵੇਲੇ ਕੱਚੀ ਬਾਣੀ ਲਿਖਵਾਉਣ ਵਾਲੇ ਵੀ ਆਏ, ਭਾਈ ਕਾਹਨਾ, ਪੀਲੂ, ਭਾਈ ਛੱਜੂ ਵਰਗੇ, ਹਜੂਰ ਨੇ ਸ਼ਾਹ ਹੁਸੈਨ ਵਰਗੇ, ਉਹਨਾਂ ਦੇ ਬੋਲ ਬਾਣੀ ਵਿੱਚ ਨਹੀਂ ਦਰਜ ਕੀਤੇ। ਅੱਜ ਜੇ ਸਿੱਖਾਂ ਕੋਲ ਗੁਰਬਾਣੀ ਸਤਿਗੁਰੂ ਜੀ ਨੇ ਮਨੁੱਖਤਾ ਲਈ ਬਖਸ਼ੀ ਹੈ ਨਾ, ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਸਭ ਤੋਂ ਵੱਡਾ ਕਾਰਨ ਇੱਕ ਇਹ ਵੀ ਰਿਹਾ ਕਿ ਸਾਹਿਬ ਨੇ ਸੱਚੀ ਬਾਣੀ ਵਿੱਚ ਕੱਚੀ ਬਾਣੀ ਦਰਜ ਨਹੀਂ ਕੀਤੀ। ਉਹਨਾਂ ਵੇਲਿਆਂ ਵਿੱਚ ਉਹਨਾਂ ਧਮਕੀਆਂ ਵੀ ਦਿੱਤੀਆਂ ਸਨ ਕਿ ਤੁਸੀਂ ਸਾਡੇ ਬੋਲ ਨਹੀਂ ਦਰਜ ਕਰਦੇ, ਸਾਡੀ ਸਰਕਾਰੀ ਦਰਬਾਰੇ ਪਹੁੰਚ, ਅਸੀਂ ਤੁਹਾਨੂੰ ਵੇਖਾਂਗੇ। ਬੜੀ ਵੱਡੀ ਅਹਿਮ ਬਾਤ ਹੈ। ਫਿਰ ਧਿਆਨ ਦਿਓ, ਸਤਿਗੁਰੂ ਨੇ ਸ਼ਹਾਦਤ ਤੇ ਦੇ ਦਿੱਤੀ, ਪਰ ਸੱਚੀ ਬਾਣੀ ਵਿੱਚ ਕੱਚੀ ਬਾਣੀ ਦਰਜ ਨਹੀਂ ਕੀਤੀ। ਇੱਕ ਬੇਨਤੀ ਕਰਾਂ, ਸਿੱਖ ਦਾ ਜਿਹੜਾ ਸਰੂਪ ਵੀ ਹੈ ਨਾ ਗੁਰੂ ਨੇ ਬਣਾਇਆ, ਇਹ ਜਿਹੋ ਜਿਹਾ ਰੱਬ ਨੇ ਸੱਚਾ ਤੇ ਸੁੱਚਾ ਬਣਾਇਆ, ਇਹ ਉਹੋ ਜਿਹਾ ਹੀ ਰਹਿੰਦਾ। ਬਦਕਿਸਮਤੀ ਅੱਜ ਇਹਨੇ ਗੁਰੂ ਦੇ ਦਿੱਤੇ ਸੱਚੇ ਸਰੂਪ ਨੂੰ ਵਿਗਾੜ ਕੇ ਤੇ ਇਹਨੂੰ ਵੀ ਕੱਚਾ ਰੰਗ ਕਰਕੇ ਕਈ ਤਰ੍ਹਾਂ ਨਾਲ ਇਹਨੂੰ ਬਰਬਾਦ ਕਰੀ ਜਾ ਰਹੀ ਹੈ। ਬਹੁਤ ਕੁਝ ਸਮਝਣ ਵਾਲਾ ਹੈ, ਤਾਂ ਹੀ ਸਾਡੇ ਉਜਾੜੇ ਨੇ। ਅੱਜ ਜਿਹੜੀ ਬਾਤ ਹੈ ਨਾ, ਅਸੀਂ ਦੋਸ਼ ਮੜ੍ਹਦੇ ਹਾਂ ਕਦੀ ਕਿਸੇ ਸਿਰ ਕਦੀ ਕਿਸੇ ਸਿਰ, ਪਰ ਮੈਂ ਸਮਝਣਾ ਵੀ ਸਾਡਾ ਗੁਰੂ ਕਹਿੰਦੇ ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਅਸੀਂ ਖੁਦ ਦੋਸ਼ੀ ਹਾਂ। ਅਸੀਂ ਗੁਰਬਾਣੀ ਨਹੀਂ ਪੜ੍ਹਦੇ, ਨਿਤਨੇਮ ਨਹੀਂ ਕਰਦੇ, ਅੰਮ੍ਰਿਤ ਦੀ ਦਾਤ ਲੈਣ ਨੂੰ ਤਿਆਰ ਨਹੀਂ। ਮੈਂ ਆਪਣੀਆਂ ਅੱਖਾਂ ਨਾਲ ਵੇਖਿਆ, ਮੈਂ ਹੱਥ ਜੋੜ ਕੇ ਤੁਹਾਨੂੰ ਕਹਿਣ ਲੱਗਿਆ, ਇੱਕ ਘਰ ਇੱਕ ਪਰਿਵਾਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲੈ ਕੇ ਗਏ ਸਹਿਜ ਪਾਠ ਆਰੰਭ ਕਰਵਾਉਣ ਦੇ ਲਈ, ਤੇ ਮੈਂ ਵੀ ਨਾਲ ਗਿਆ, ਗੁਰੂ ਕੇ ਵਜ਼ੀਰ ਵੀ ਸਨ ਗ੍ਰੰਥੀ ਸਿੰਘ ਜੀ। ਤੇ ਜਦੋਂ ਸਰੂਪ ਘਰ ਲੈ ਗਏ ਤੇ ਮੈਂ ਚੌਰ ਸਾਹਿਬ ਦੀ ਸੇਵਾ ਪਕੜ ਲਈ ਗੁਰੂ ਜੀ ਦੀ ਸੇਵਾ ਕਰਨ ਲਈ। ਤੇ ਗ੍ਰੰਥੀ ਸਿੰਘ ਗੁਰੂ ਕਾ ਵਜ਼ੀਰ ਜਦੋਂ ਅਰਦਾਸ ਕਰਨ ਲੱਗੇ ਆਰੰਭਤਾ ਦੀ, ਤੇ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਵਾਉਣ ਵਾਸਤੇ ਉਹਨਾਂ ਦੇ ਜਿੰਨੇ ਘਰ ਦੇ ਜੀ ਸਨ ਜਾਂ ਆਂਢ ਗੁਆਂਢ ਵਿੱਚੋਂ ਆਈ ਜਿੰਨੀ ਸੰਗਤ ਸੀ, ਉਹਨਾਂ ਵਿੱਚੋਂ ਇੱਕ ਜਣਾ ਵੀ ਨਹੀਂ ਸੀ ਜਿਹਦੇ ਕੋਲ ਅੰਮ੍ਰਿਤ ਦੀ ਦਾਤ ਹੋਵੇ ਤੇ ਉਹ ਸ੍ਰੀ ਸਾਹਿਬ ਨਾਲ ਕੜਾਹ ਪ੍ਰਸ਼ਾਦ ਨੂੰ ਭੋਗ ਲਵਾ ਸਕੇ, ਕੜਾਹ ਪ੍ਰਸ਼ਾਦ ਦਰ ਪ੍ਰਵਾਨ ਕਰਵਾ ਸਕੇ ਤੇ ਸ੍ਰੀ ਸਾਹਿਬ ਭੇਟ ਕਰ ਸਕੇ। ਮੇਰੇ ਕਹਿਣ ਦਾ ਭਾਵ ਕੀ ਹੈ? ਇਹ ਸਾਡਾ ਹਾਲ ਹੈ, ਇਹ ਸਾਡੀ ਕੌਮ ਦਾ ਹਾਲ ਬਣਦਾ ਜਾ ਰਿਹਾ ਹੈ। ਅਸੀਂ ਗੁਰੂ ਦੀ ਅੰਮ੍ਰਿਤ ਦੀ ਦਾਤ ਲੈਣ ਨੂੰ ਤਿਆਰ ਨਹੀਂ ਹੈ। ਹਾਂ, ਅਸੀਂ ਨਸ਼ਿਆਂ ਦਾ, ਵਿਸ਼ੇ ਬਕਾਰਾਂ ਦਾ, ਸ਼ਰਾਬਾਂ ਕਬਾਬਾਂ ਦਾ ਜ਼ਹਿਰ ਪੀਣ ਵਾਸਤੇ ਤਿਆਰ ਹੈ, ਜ਼ਹਿਰ ਪੀਣ ਵਾਸਤੇ ਤਿਆਰ ਹੈ, ਅੰਮ੍ਰਿਤ ਦੀ ਦਾਤ ਲੈਣ ਨੂੰ ਤਿਆਰ ਨਹੀਂ ਹੈ। ਅੱਜ ਜਿੰਨਾ ਖਲਾਰਾ ਪਿਆ ਹੋਇਆ ਨਾ ਪੰਜਾਬ ਦੀ ਧਰਤੀ ਤੇ, ਇਹ ਸਾਡਾ ਖੁਦ ਪਾਇਆ ਹੋਇਆ ਹੈ। ਮੈਨੂੰ ਖਿਮਾ ਕਰ ਦਿਓ। ਅਸੀਂ ਗੁਰੂ ਦੀ ਅੰਮ੍ਰਿਤ ਦੀ ਦਾਤ ਤਿਆਗੀ, ਅੰਮ੍ਰਿਤ ਬਾਣੀ ਦਾ ਲੜ ਛੱਡਿਆ, ਅੰਮ੍ਰਿਤ ਵੇਲਾ ਸੰਭਾਲਣਾ ਬੰਦ ਕਰ ਦਿੱਤਾ ਤੇ ਅਸੀਂ ਜ਼ਹਿਰ ਦੇ ਪੁਜਾਰੀ ਬਣ ਕੇ ਬਹਿ ਗਏ। ਸਾਨੂੰ ਬਹੁਤ ਕੁਝ ਸਮਝਣਾ ਪੈਣਾ ਹੈ। ਸਾਡਾ ਭਲਾ ਉਸ ਵੇਲੇ ਹੋਵੇਗਾ ਜਦੋਂ ਗੁਰੂ ਚਰਨਾਂ ਵਿੱਚ ਜੁੜਾਂਗੇ। ਖੈਰ, ਇਹ ਵੱਖਰੇ ਦਰਦ ਨੇ ਸਾਡੀ ਕੌਮ ਦੇ। ਕਦੀ ਕਦੀ ਜੀ ਕਰਦਾ ਹੈ ਕਿ ਇਹ ਗੱਲਾਂ ਸਾਡੇ ਹਿਰਦੇ ਵਿੱਚ ਵਸ ਜਾਣ। ਖੈਰ, ਇਹ ਵੱਖਰੀਆਂ ਬਾਤਾਂ ਨੇ। ਕਦੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਬੈਠ ਕੇ ਜਦੋਂ ਮਾਤਾ ਸਾਹਿਬ ਕੌਰ ਜੀ ਆਏ, ਮਾਤਾ ਸੁੰਦਰ ਕੌਰ ਜੀ ਆਏ, ਉਹਨਾਂ ਪੁੱਛਿਆ ਵੀ ਸਤਿਗੁਰੂ ਸਾਹਿਬਜ਼ਾਦੇ ਨਜ਼ਰ ਨਹੀਂ ਆ ਰਹੇ। ਇਸ਼ਾਰਾ ਕਰਕੇ ਕੀ ਕਿਹਾ ਸੀ ਸਤਿਗੁਰੂ ਕਲਗੀਧਰ ਜੀ ਨੇ? ਇਸ਼ਾਰਾ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਬੋਲ ਆਖੇ ਸਨ, ਮੈਂ ਇਹਨਾਂ ਲਈ ਚਾਰ ਕੁਰਬਾਨ ਕੀਤੇ ਨੇ, ਇਹ ਹਜ਼ਾਰਾਂ ਹੀ ਮੇਰੇ ਧੀਆਂ ਪੁੱਤਰ ਨੇ। ਅੱਜ ਦੁੱਖ ਲੱਗਦਾ ਹੈ ਜਦੋਂ ਅਸੀਂ ਕਲਗੀਧਰ ਮਹਾਰਾਜ ਜੀ ਦੇ ਧੀਆਂ ਪੁੱਤਰ ਬਣਨ ਵਾਸਤੇ ਤਿਆਰ ਨਹੀਂ ਹੈ, ਬਲਕਿ ਅਸੀਂ ਜੀਵਨ ਗੁਰੂ ਤੋਂ ਤੋੜ ਕੇ ਬਰਬਾਦ ਕਰੀ ਜਾ ਰਹੇ ਹਾਂ, ਉਜਾੜੀ ਜਾ ਰਹੇ ਹਾਂ।
ਸਾਨੂੰ ਸਭਨਾਂ ਨੂੰ ਖਿਆਲ ਕਰਨ ਦੀ ਲੋੜ ਹੈ। ਖੈਰ, ਹੁਣ ਇਸ ਵੇਲੇ ਮਹਾਰਾਜ ਨੇ ਕਿਰਪਾ ਕੀਤੀ, ਭਾਈ ਗੁਰਦਾਸ ਜੀ ਨੂੰ ਲਖਾਰੀ ਲਾ ਕੇ 1601 ਤੋਂ 4 ਤੱਕ 3 ਸਾਲ ਦਾ ਸਮਾਂ ਲਾ ਕੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ। ਫਿਰ ਬਾਬਾ ਬੁੱਢਾ ਜੀ ਨੂੰ ਆਵਾਜ਼ ਮਾਰੀ। ਬਾਬਾ ਬੁੱਢਾ ਸਾਹਿਬ ਜੀ ਦੀ 98 ਸਾਲ ਦੀ ਉਮਰ ਹੈ, 98 ਸਾਲ ਦੀ, 98। ਤੇ ਬਚਨ ਆਖੇ, ਬਾਬਾ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਤੁਸੀਂ ਸ਼ੀਸ਼ ਤੇ ਸੁਭਾਇਮਾਨ ਕਰੋ, ਪਹਿਲਾ ਪ੍ਰਕਾਸ਼ ਕਰਨਾ ਹੈ। ਆਖਰ ਇੱਥੋਂ ਚੱਲੇ ਰਾਮਸਰ ਸਰੋਵਰ ਦੇ ਕੰਢਿਓਂ, ਤੇ ਦਰਬਾਰ ਸਾਹਿਬ ਪਹਿਲਾਂ ਹੀ ਬਣ ਚੁੱਕਿਆ ਸੀ ਸ੍ਰੀ ਹਰਿਮੰਦਰ ਸਾਹਿਬ, ਤੇ ਬੜੀ ਮਾਣ ਮਰਿਆਦਾ ਨਾਲ ਉੱਥੇ ਪਹੁੰਚ ਕੇ ਤੇ ਗੁਰ ਸ਼ਬਦ ਦੀ ਟੇਕ ਲੈ ਕੇ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਦੀ ਕਿਰਪਾ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਕੀਤਾ। ਔਰ ਅੰਮ੍ਰਿਤ ਬੋਲ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਗੁਰੂ ਕਾ ਇਹ ਹੁਕਮਨਾਮਾ ਆਇਆ, ਸਾਰਾ ਦਿਨ ਬਾਣੀ ਦੇ ਪ੍ਰਵਾਹ ਚੱਲੇ, ਗੁਰਬਾਣੀ ਕੀਰਤਨ ਹੋਇਆ, ਗੁਰਮਤਿ ਵਿਚਾਰਾਂ ਹੋਈਆਂ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਬਣੀਆਂ। ਸ਼ਾਮ ਨੂੰ ਸੁਖਾਸਨ ਦਾ ਸਮਾਂ ਹੋਇਆ। ਸਿੱਖਾਂ ਪੁੱਛਿਆ, ਮਹਾਰਾਜ ਸਤਿਗੁਰੂ ਦੇ ਪਾਵਨ ਸਰੂਪ ਕਿੱਥੇ ਬਿਰਾਜਮਾਨ ਕਰਨੇ ਹੈ? ਸਾਹਿਬ ਨੇ ਬਚਨ ਆਖਿਆ, ਜਿਸ ਪਲੰਘ ਤੇ ਅਸੀਂ ਵਿਸ਼ਰਾਮ ਕਰਦੇ ਹਾਂ ਉੱਥੇ ਬਿਸਤਰਾ ਬਦਲ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿਸ਼ਰਾਮ ਕਰਨਗੇ। ਤੇ ਮਹਾਰਾਜ ਨੂੰ ਪੁੱਛਿਆ, ਸਤਿਗੁਰੂ ਆਪ ਜੀ ਕਿੱਥੇ ਵਿਸ਼ਰਾਮ ਕਰੋਗੇ, ਤੁਹਾਡਾ ਆਸਣ ਕਿੱਥੇ ਲਾ ਦਈਏ? ਸਾਹਿਬ ਕਹਿਣ ਲੱਗੇ, ਭੁੰਜੇ ਚਾਦਰ ਵਿਛਾ ਦਿਓ। ਸਿੱਖ ਨਹੀਂ ਖਿਆਲ ਕਰਦਾ, ਮੈਂ ਕਹਿ ਕੇ ਫਤਿਹ ਬੁਲਾਉਣਾ। 1604 ਈਸਵੀ ਸਤੰਬਰ ਮਹੀਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। 1606 ਮਈ ਮਹੀਨੇ ਸਤਿਗੁਰੂ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਹੈ। ਕਰੀਬ 2 ਸਾਲ ਸਤਿਗੁਰੂ ਭੁੰਜੇ ਹੀ ਵਿਸ਼ਰਾਮ ਕਰਦੇ ਰਹੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਲੰਘ ਤੇ ਬਿਰਾਜਮਾਨ ਨੇ, ਐਡਾ ਅਦਬ ਕਰਦੇ ਨੇ। ਤੇ ਅੱਜ ਕੀ ਹਾਲਾਤ ਨੇ? ਅਸੀਂ ਹਫਤਾ 10 ਦਿਨ, ਹਫਤਾ 10 ਦਿਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਘਰ ਲੈ ਕੇ ਜਾਈਏ, ਸਹਿਜ ਪਾਠ ਕਰਵਾਈਏ ਜਾਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਈਏ, ਅਸੀਂ 4 ਦਿਨ ਭੁੰਜੇ ਪੈਣ ਨੂੰ ਤਿਆਰ ਨਹੀਂ ਹੈ। ਸਾਡੇ ਹਾਲ ਨੇ, ਗੁਰੂ ਗ੍ਰੰਥ ਸਾਹਿਬ ਦਾ ਇੱਕ ਪਾਸੇ ਪ੍ਰਕਾਸ਼ ਹੁੰਦਾ ਹੈ, ਦੂਜੇ ਕਮਰੇ ਵਿੱਚ ਅਸੀਂ ਆਪਣੇ ਬੈੱਡਾਂ ਪਲੰਘਾਂ ਤੇ ਲੇਟੇ ਮਾਰਨੇ ਹੈ ਤੇ ਮਨ ਮਰਜ਼ੀਆਂ ਕਰਨੇ ਹੈ। ਕਈ ਵਾਰੀ ਉਹੋ ਜਿਹੇ ਸ਼ਬਦ ਵੀ ਬੋਲੀ ਜਾ ਰਹੇ ਹੈ ਤੇ ਕਈ ਕੁਝ ਹਾਰ ਸ਼ਿੰਗਾਰ ਵੀ ਕਰੀ ਜਾ ਰਹੇ ਹੈ, ਕਈ ਕੁਝ ਖਾਈ ਪੀ ਪਹਿਨੀ ਵੀ ਜਾ ਰਹੇ ਹੈ। ਭਲਿਆ ਜੇ ਤੇਰੇ ਘਰ ਵਿੱਚ 10 ਦਿਨ 5 ਦਿਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਆਏ ਨੇ, ਤੇ ਜੇ ਸਤਿਗੁਰੂ ਤਖਤ ਤੇ ਸੁਭਾਏਮਾਨ ਹੈ, ਇਹ ਸ਼ਰਧਾ ਭਾਵਨਾ ਵਾਲਿਆਂ ਨੂੰ ਬੇਨਤੀ ਹੈ, ਤਰਕ ਵਾਲਿਆਂ ਦੀ ਬਾਤ ਨਹੀਂ ਹੈ। ਤੇ ਤੂੰ ਆਪਣੇ ਹਿਰਦੇ ਵਿੱਚ ਸ਼ਰਧਾ ਬਣਾ ਭਲਿਆ, ਜੇ 4 ਦਿਨ ਤੂੰ ਚਾਦਰ ਵਿਛਾ ਕੇ ਭੁੰਜੇ ਵਿਸ਼ਰਾਮ ਕਰ ਲੇਗਾ, ਤੈਨੂੰ ਫਰਕ ਨਹੀਂ ਪੈਣਾ, ਤੈਨੂੰ ਫਰਕ ਨਹੀਂ ਪੈਣਾ। ਮੈਨੂੰ ਖਿਮਾ ਕਰ ਦਿਓ, ਕਈਆਂ ਨੂੰ ਇੰਨੀ ਗਿਆਤ ਨਹੀਂ ਹੈ। ਹੱਥ ਜੋੜ ਕੇ ਮੈਂ ਤੁਹਾਨੂੰ ਕਹਿਣ ਲੱਗਿਆ, ਜਿਸ ਪਾਸੇ ਸਰੂਪ ਨੇ ਜਾਂ ਬਾਣੀ ਦੀਆਂ ਪੋਥੀਆਂ ਨੇ, ਕਈ ਵਾਰੀ ਅਸੀਂ ਉਧਰ ਪੈਰ ਕਰ ਲੈਂਦੇ ਹਾਂ। ਆ ਤੁਹਾਨੂੰ ਮੈਂ ਹੱਥ ਜੋੜ ਕੇ ਕਹਿ ਕੇ ਚੱਲਿਆ, ਆਪਣੇ ਘਰਾਂ ਵਿੱਚ ਜਿੱਥੇ ਵੀ ਗੁਟਕੇ ਸਾਹਿਬ, ਗੁਰਬਾਣੀ ਦੀਆਂ ਪੋਥੀਆਂ, ਇਤਿਹਾਸ ਦੀਆਂ ਪੋਥੀਆਂ ਨੇ, ਉਹਨਾਂ ਨੂੰ ਸਿਰਹਾਣੇ ਵਾਲੇ ਪਾਸੇ ਔਰ ਉੱਚੀ ਜਗ੍ਹਾ ਤੇ ਬਹੁਤ ਅਦਬ ਸਤਿਕਾਰ ਦੇ ਨਾਲ ਸੇਵਾ ਸੰਭਾਲ ਕਰਕੇ ਰੱਖਿਆ ਕਰੋ। ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ ਜਿੰਨਾ ਅਦਬ ਕਰੋਗੇ, ਗੁਰਬਾਣੀ ਪੜ੍ਹੋਗੇ, ਵਿਚਾਰੋਗੇ, ਗੁਰ ਸ਼ਬਦ ਤੇ ਅਮਲ ਕਰੋਗੇ, ਫਿਰ ਜਿਹੜਾ ਸਾਡਾ ਜੀਵਨ ਹੈ ਉਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਇਹ ਸਫਲ ਹੋ ਜਾਏਗਾ। ਫਿਰ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਪੱਥਰ ਪੂਜਾ ਦਾ ਤਿਆਗ ਕਰ ਦੋ, ਮਨ ਮੱਤਾਂ ਦਾ, ਤਵੀਤ ਧਾਗਿਆਂ ਦਾ, ਇਵੇਂ ਨਿੱਕੀਆਂ ਨਿੱਕੀ ਵਹਿਮ ਭਰਮ, ਆਹ ਦਿਨ ਚੰਗਾ ਆ ਮਾੜਾ, ਸਭ ਗੱਲਾਂ ਛੱਡ ਕੇ ਭਲਿਓ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ। ਆਪਣੇ ਘਰਾਂ ਵਿੱਚ ਨਿਤਨੇਮੀ ਜ਼ਰੂਰ ਬਣੋ, ਆਪਣੇ ਬੱਚਿਆਂ ਪਰਿਵਾਰਾਂ ਨੂੰ ਘਰਾਂ ਵਿੱਚ ਨਿਤਨੇਮ ਕਰਵਾਓ, ਜਪਜੀ ਸਾਹਿਬ ਦਾ ਪਾਠ ਕਰੋ। ਜੇ ਕੋਈ ਬਿਲਕੁਲ ਹੀ ਬਾਣੀ ਨਹੀਂ ਪੜ੍ਹਦਾ, ਸ਼ੁਰੂਆਤ ਕਰੋ ਜਪਜੀ ਸਾਹਿਬ ਤੋਂ, 7 ਬਾਣੀਆਂ ਦਾ ਨਿਤਨੇਮ ਕਰੋ, ਸਹਿਜ ਪਾਠ ਕਰੋ, ਦਸਤਾਰਾਂ ਬੰਨੋ, ਗੁਰੂ ਦੇ ਲੜ ਲੱਗੋ, ਅਮਰ ਦੀ ਦਾਤ ਲਵੋ। ਫਿਰ ਜਿਹੜਾ ਸਾਡਾ ਜੀਵਨ ਹੈ ਨਾ, ਉਹ ਗੁਰੂ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਜ਼ਰ ਕਰੇ, ਗੁਰੂ ਨੇ ਨਜ਼ਰ ਕਰਕੇ ਸਾਡਾ ਜੀਵਨ ਖੁਸ਼ੀਆਂ ਨਾਲ ਭਰ ਦੇਣਾ। ਆਪ ਸਮੁੱਚੀ ਸੰਗਤ ਦਾ ਬਹੁਤ ਧੰਨਵਾਦ। ਦਾਦੂਵਾਲ ਨਗਰ ਦੀ ਇਲਾਕੇ ਦੀ ਜਿੰਨੀ ਸੰਗਤ ਹੈ, ਸਭਨਾਂ ਦਾ ਬਹੁਤ ਧੰਨਵਾਦ।